ਪਛਤਾਵੇ ਤੋਂ ਬਚੋ। ਗਰਮੀਆਂ ਦੇ ਦਿਨ ਸਨ, ਸ਼ਾਮ ਦੇ 4 ਕੁ ਵਜੇ ਬਾਬਾ ਜੀ ਆਪਣੇ ਨਿਯਮ ਤੋਂ ਵਿਹਲੇ ਹੋ ਕੇ ਉੱਪਰੋਂ ਆਪਣੇ ਕਮਰੇ ਵਿੱਚੋਂ ਹੇਠਾਂ ਆਏ ਅਤੇ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ, ਜੋ ਉਹਨਾਂ ਦੇ ਹੁਣ ਉੱਤਰਾਧਿਕਾਰੀ ਹਨ, ਸੋ ਉਹਨਾਂ ਨੇ ਲਿਖਿਆ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਪਕਾ ਰਿਹਾ ਸਾਂ, ਬਾਬਾ ਜੀ ਮੇਰੇ ਪਾਸ ਆਏ ਤੇ ਕਹਿਣ ਲੱਗੇ ਕਿ ਸੇਵਾ ਸਿੰਘ, ਤੁਸੀਂ ਸੰਥਿਆ ਦੇ ਪੰਨੇ ਪੂਰੇ ਕਰ ਲਓ, ਉਸ ਤੋਂ ਪਿੱਛੋਂ ਆਪਾਂ ਪਿੰਡ ਬਾਹਲੇ ਮਾਤਾ ਚਰਨ ਕੌਰ ਨੂੰ ਮਿਲ ਆਉਂਦੇ ਹਾਂ, ਭਾਵ ਕਿ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਦੇ ਮਾਤਾ ਜੀ, ਤੇ ਨਾਲੇ ਆਪਾਂ ਸੈਰ ਕਰਾਵਾਂਗੇ। ਮੈਂ ਸੰਥਿਆ ਦੇ ਪੰਨੇ ਪੂਰੇ ਕਰਕੇ ਬਾਬਾ ਜੀ ਜੋ ਬਾਹਰ ਨਲਕੇ ਕੋਲ ਖੜੇ ਹੋ ਕੇ ਨਲਕੇ ਦੇ ਖੁਰੇ ਦੀ ਸਫਾਈ ਕਰ ਰਹੇ ਸਨ, ਉਹਨਾਂ ਪਾਸ ਪੁੱਜ ਗਿਆ। ਮੈਂ ਵੀ ਬਾਬਾ ਜੀ ਨਾਲ ਥੋੜਾ ਸੇਵਾ ਵਿੱਚ ਹੱਥ ਵਟਾਇਆ। ਹੱਥ ਸਾਫ਼ ਕਰਕੇ ਪਾਣੀ ਨਾਲ ਧੋ ਕੇ ਅਸੀਂ ਦੋਵੇਂ, ਭਾਵ ਬਾਬਾ ਜੀ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਤੇ ਬਾਬਾ ਸੇਵਾ ਸਿੰਘ ਜੀ ਜੋ ਉਹਨਾਂ ਦੀ ਸੇਵਾ ਵਿੱਚ ਉਸ ਵੇਲੇ ਸਨ, ਦੋਵੇਂ ਪਿੰਡ ਬਾਹਲੇ ਨੂੰ ਪਗਡੰਡੀ ਰਾਹੀਂ ਤੁਰ ਪਏ। ਮਹਾਂਪੁਰਖਾਂ ਦਾ ਨਿਯਮ ਸੀ ਕਿ ਜਦੋਂ ਵੀ ਆਪ ਸੈਰ ਜਾਂ ਸਫ਼ਰ ਕਰਨ ਲਈ ਨਿਕਲਦੇ ਤਾਂ ਕਿਸੇ ਨਾ ਕਿਸੇ ਬਾਣੀ ਦਾ ਪਾਠ ਜਾਂ ਸਿਮਰਨ ਆਪ ਵੀ ਕਰਦੇ ਤੇ ਨਾਲ ਦੇ ਸਾਥੀ ਨੂੰ ਵੀ ਕਰਨ ਲਈ ਪ੍ਰੇਰਦੇ। ਬਾਬਾ ਜੀ ਨੇ ਮੈਨੂੰ ਸੱਤੇ ਬਲਵੰਡ ਦੀ ਵਾਰ ਦਾ ਪਾਠ ਕਰਨ ਲਈ ਕਿਹਾ ਤੇ Gurbani ਸਤਿਕਾਰ ਨੂੰ ਮੁੱਖ ਰੱਖ ਕੇ ਆਪਣੇ ਤੋਂ ਅੱਗੇ ਹੋ ਕੇ ਤੁਰਨ ਲਈ ਇਸ਼ਾਰਾ ਕਰ ਦਿੱਤਾ। ਮੈਂ ਬਾਬਾ ਜੀ ਦਾ ਹੁਕਮ ਮੰਨ ਕੇ ਅੱਗੇ ਹੋ ਕੇ Gurbani ਦਾ ਪਾਠ ਆਰੰਭ ਕਰ ਦਿੱਤਾ। ਵਾਰ ਦੀ ਸਮਾਪਤੀ ਤੱਕ ਰਸਤੇ ਜਾਂਦਿਆਂ ਅੱਧਾ ਕੁ ਕਿਲੋਮੀਟਰ ਉੱਪਰ ਇੱਕ ਛਾਂਵਦਾਰ ਸੋਹਣੀ ਟਾਹਲੀ ਸੀ। ਬਾਬਾ ਜੀ ਕਹਿਣ ਲੱਗੇ ਕਿ ਭਾਵੇਂ ਸ਼ਾਮ ਦਾ ਸਮਾਂ ਹੋ ਚੁੱਕਾ ਹੈ ਪਰ ਗਰਮੀ ਕਾਫੀ ਹੈ, ਚਲੋ ਥੋੜਾ ਸਮਾਂ ਟਾਹਲੀ ਦੀ ਛਾਵੇਂ ਬੈਠ ਲਈਏ, ਨਾਲੇ ਦੋ ਪਾਠ ਬੇਨਤੀ ਚੌਪਈ ਦੇ ਕਰ ਲੈਂਦੇ ਹਾਂ ਤੇ ਪਿੰਡ ਤੱਕ ਜਾਂਦਿਆਂ ਆਪਣੇ 5 ਪਾਠ ਪੂਰੇ ਹੋ ਜਾਣਗੇ। ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਬਾਬਾ ਜੀ ਤੇ ਦਾਸ ਅਸੀਂ ਦੋਵੇਂ ਜਾਣੇ ਰੜੀ ਜ਼ਮੀਨ ਉੱਪਰ ਚੌਂਕੜਾ ਮਾਰ ਕੇ ਬੈਠ ਗਏ। ਇੱਕ ਪਾਠ ਬਾਬਾ ਜੀ ਨੇ ਬੇਨਤੀ ਚੌਪਈ ਸਾਹਿਬ ਦਾ ਕੀਤਾ ਤੇ ਦੂਸਰਾ ਪਾਠ ਦਾਸ ਨੇ। ਬੇਨਤੀ ਚੌਪਈ ਦੇ ਪਾਠਾਂ ਦੀ ਸਮਾਪਤੀ ਉਪਰੰਤ ਬਾਬਾ ਜੀ ਬੜੀ ਗੰਭੀਰਤਾ ਵਿੱਚ ਚਲੇ ਗਏ ਤੇ ਬਹੁਤ ਗਹਿਰ ਗੰਭੀਰ ਸੁਰ ਵਿੱਚ ਬਚਨ ਆਰੰਭਿਆ ਤੇ ਦਾਸ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਸੇਵਾ ਸਿੰਘ, ਅੱਜ ਸਵੇਰੇ ਸਿਮਰਨ ਕਰਨ ਤੋਂ ਬਾਅਦ ਬੜੀ ਅਜੀਬ ਜਿਹੀ ਮਹਿਸੂਸਤਾਈ ਹੋਈ।
ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਮੈਂ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਤੁਸੀਂ ਦੱਸੋ ਤਾਂ ਸਹੀ ਕੀ ਮਹਿਸੂਸ ਕੀਤਾ। ਬਾਬਾ ਜੀ ਕਹਿਣ ਲੱਗੇ, ਸੇਵਾ ਸਿੰਘ, ਕਿ ਕਿਸੇ ਦਾ ਜੇ 100 ਰੁਪਈਆ ਗਵਾਚ ਜਾਵੇ ਤਾਂ ਉਹ ਸਾਰੀ ਰਾਤ ਹੌਂਕੇ ਮਾਰਦਾ ਆਪਣੀ ਨੀਂਦ ਵੀ ਹਰਾਮ ਕਰ ਲੈਂਦਾ ਹੈ। ਮਾਇਆਧਾਰੀ ਨਾਸਤਕ ਮਨੁੱਖ ਜਿਸ ਨੇ ਸਾਰੀ ਉਮਰ ਆਪਣੇ ਜੀਵਨ ਦਾ ਮਨੋਰਥ ਹੀ ਮਾਇਆ ਇਕੱਤਰ ਕਰਨ ਲਈ ਬਣਾਇਆ ਹੈ, ਉਸ ਮਾਇਆ ਨਾਲ ਵੱਡੀਆਂ ਵੱਡੀਆਂ ਕੋਠੀਆਂ ਬਣਾਈਆਂ, ਬੜੇ ਯਤਨਾਂ ਨਾਲ ਵਣਜ ਵਪਾਰ ਵਧਾਏ, ਧੀਆਂ ਪੁੱਤਰਾਂ ਨੂੰ ਆਪਣੀ ਜਾਨ ਨਾਲੋਂ ਵੀ ਵੱਧ ਪਿਆਰੇ ਜਾਣ ਕੇ ਪਾਲਿਆ ਪੋਸਿਆ, ਅਨੇਕਾਂ ਤਰ੍ਹਾਂ ਦੀਆਂ ਆਸਾਂ ਉਹਨਾਂ ਬੱਚਿਆਂ ਉੱਪਰ ਰੱਖੀਆਂ। ਤੇ ਅਖੀਰ ਸਮੇਂ ਇੱਕਦਮ ਜਦੋਂ ਜਮਦੂਤ ਸਾਹਮਣੇ ਆ ਖਲੋਏ ਤਾਂ ਉਹਨਾਂ ਕਿਹਾ ਕਿ ਭਾਈ, ਤੇਰੇ ਜੀਵਨ ਦਾ ਸਮਾਂ ਪੂਰਾ ਹੋ ਗਿਆ ਹੈ, ਅਸੀਂ ਤੈਨੂੰ ਲੈਣ ਆਏ ਹਾਂ ਤੇ ਸਾਨੂੰ ਭੇਜਿਆ ਧਰਮਰਾਜ ਨੇ ਹੈ, ਤੇ ਚੱਲ ਛੇਤੀ ਚੱਲ, ਧਰਮਰਾਜ ਅੱਗੇ ਖਲੋ ਕੇ ਆਪਣੇ ਜੀਵਨ ਦਾ ਲੇਖਾ ਜੋਖਾ ਦੱਸ ਕਿ ਇਸ ਅਮੋਲਕ ਮਨੁੱਖਾ ਜਨਮ ਵਿੱਚ ਤੂੰ ਲਾਹੇ ਵਾਲੇ ਕਿੰਨੇ ਕੁ ਕਰਮ ਕੀਤੇ ਨੇ ਤੇ ਕਿੰਨਾ ਕੁ ਸਮਾਂ ਤੋਟੇ ਵਾਲੇ ਭਾਵ ਘਾਟੇ ਵਾਲੇ ਕਰਮ ਕਰਦਾ ਰਹਿਓ। ਛੇਤੀ ਨਾਲ ਉੱਠ, ਸਾਡੇ ਨਾਲ ਤੁਰ ਪਾਓ, ਇੱਥੇ ਕੋਈ ਰੌ ਰਿਆਇਤ ਨਹੀਂ ਕੀਤੀ ਜਾਣੀ, ਕਿਉਂਕਿ ਇਹ ਹੁਕਮ ਪਰਮੇਸ਼ਰ ਦੀ ਦਰਗਾਹ ਚੋਂ ਆਇਆ ਹੈ। ਪਰ ਜੀਵ ਦੀ ਬਿਰਤੀ ਮਾਇਆ ਵਿੱਚ ਫਸੀ ਹੋਣ ਕਰਕੇ ਜਮਦੂਤਾਂ ਅੱਗੇ ਨਿਮਰਤਾ ਨਾਲ ਇਹ ਜੀਵ ਬੇਨਤੀ ਕਰਦਾ ਹੈ ਅਤੇ ਉਹਨਾਂ ਨੂੰ ਵੀ ਲਾਲਚ ਦੇ ਕੇ ਕੁਝ ਸਮਾਂ ਹੋਰ ਦੇਣ ਲਈ ਇਸ ਸੰਸਾਰ ਵਿੱਚ ਠਹਿਰਨ ਲਈ ਪੁਕਾਰ ਕਰਦਾ ਹੈ ਤੇ ਕਹਿੰਦਾ ਹੈ ਕਿ ਹੇ ਧਰਮਰਾਜਾ ਦੇ ਦੂਤੋ, ਕੁਝ ਪਿੰਡਾਂ ਵਿੱਚੋਂ ਮਾਇਆ ਦੀ ਉਗਰਾਹੀ ਕਰਨੀ ਅਜੇ ਰਹਿੰਦੀ ਹੈ, ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ, ਮੈਂ ਰਾਤੋਂ ਰਾਤ ਇਹ ਸਾਰਾ ਕੰਮ ਨਿਬੇੜ ਲਵਾਂਗਾ ਤੇ ਉਸ ਮਾਇਆ ਵਿੱਚੋਂ ਕੁਝ ਹਿੱਸਾ ਮੈਂ ਤੁਹਾਨੂੰ ਵੀ ਦੇ ਦਿਆਂਗਾ, ਬਸ ਇੱਕ ਰਾਤ ਦਾ ਸਮਾਂ ਮੈਨੂੰ ਹੋਰ ਦੇ ਦਿਓ। ਦੇਰੀ ਕਾਰਨ ਸਵੇਰ ਦੀ ਨਮਾਜ਼ ਸਰਾਂ ਵਿੱਚ ਹੀ ਅਦਾ ਕਰ ਲਾਂਗੇ। ਇਸ ਜੀਵ ਦਾ ਇਸ ਸੰਸਾਰ ਚੋਂ ਜਾਣ ਲਈ ਚਿੱਤ ਨਹੀਂ ਕਰਦਾ ਤੇ ਅਨੇਕ ਪ੍ਰਕਾਰ ਦੇ ਯਤਨ ਕਰਦਾ ਤੇ ਬਹਾਨੇ ਪਾਉਂਦਾ ਹੈ। ਪਰ ਬਾਬਾ ਕਬੀਰ ਜੀ ਦੇ ਸੂਹੀ ਰਾਗ ਅੰਦਰ ਦਰਜ ਬਚਨ ਜੋ ਹਨ, ਉਹਨਾਂ ਅਨੁਸਾਰ ਇਸ ਬੇਵਸ ਜੀਵ ਨੂੰ ਜਮਦੂਤ ਤਕੜੇ ਹੱਥੀਂ ਫੜ ਕੇ ਨਾਲ ਲੈ ਤੁਰਦੇ ਨੇ। ਇਸ ਪ੍ਰਕਾਰ ਜੀਵ ਨਾਲ ਬੀਤਦੀ ਕਿਵੇਂ ਹੈ? ਬਾਬਾ ਕਬੀਰ ਜੀ ਨੇ ਇਸ ਸਚਾਈ ਨੂੰ ਇਸ ਤਰ੍ਹਾਂ ਵਰਣਨ ਕੀਤਾ ਹੈ ਕਿ ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਰਹਾਉ। ਕਰੂੰ ਅਰਦਾਸ ਗਾਂਵ ਕਿਛ ਬਾਕੀ, ਲਿਓ ਨਬੇਰ ਆਜ ਕੀ ਰਾਤੀ। ਕਿਛ ਵੀ ਖਰਚ ਤੁਮਾਰਾ ਸਾਰੋਂ, ਸੁਬੈ ਨਿਵਾਜ ਸਰਾਏ ਗੁਜ਼ਾਰੋਂ। ਸਾਰੀਆਂ ਵਸਤੂਆਂ, ਮਹਿਲ ਮਾੜੀਆਂ, ਧਨ ਸੰਪਦਾ, ਧੀਆਂ ਪੁੱਤਰ ਜੋ ਜਾਨ ਨਾਲੋਂ ਵੀ ਪਿਆਰੇ ਲੱਗਦੇ ਸਨ, ਇਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਇੱਕਦਮ ਇਸ ਸੰਸਾਰ ਤੋਂ ਇਸ ਜੀਵ ਨੂੰ ਜਮਦੂਤ ਲੈ ਜਾਂਦੇ ਨੇ। ਬਾਬਾ ਨਾਮਦੇਵ ਜੀ ਨੇ ਜਿਵੇਂ ਬਚਨ ਕੀਤਾ ਹੈ ਨਾ ਕਿ ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ, ਇਹ ਖੇਡ ਵਰਤ ਜਾਂਦੀ ਹੈ। ਤਦ ਜੀਵ ਆਤਮਾ ਨੂੰ ਬੜਾ ਪਛਤਾਵਾ ਲੱਗਦਾ ਹੈ ਕਿ ਜਿਹੜੀ ਵਸਤੂ ਨਾਲ ਨਿਭਣ ਵਾਲੀ ਸੀ ਉਸ ਨੂੰ ਵਿਹਾਜਿਆ ਕੋਈ ਨਾ, ਜੋ ਵਿਹਾਜਿਆ ਤੇ ਇਕੱਤਰ ਕੀਤਾ ਉਹ ਨਾਲ ਨਹੀਂ ਨਿਭਿਆ। ਉਸ ਵੇਲੇ ਜੀਵ ਆਤਮਾ ਨੂੰ ਹਾਰੇ ਹੋਏ ਜੁਆਰੀਏ ਵਾਂਗ ਪਛਤਾਵੇ ਦਾ ਸੱਲ ਝੂਰ ਝੂਰ ਕੇ ਝੱਲਣਾ ਪੈਂਦਾ ਹੈ। ਪਰ ਉਸ ਵੇਲੇ ਪਛਤਾਵੇ ਤੋਂ ਸਿਵਾ ਕੁਝ ਵੀ ਪੱਲੇ ਨਹੀਂ ਪੈਂਦਾ, ਕਿਉਂਕਿ ਉਸ ਵੇਲੇ ਸੰਵਰ ਕੁਝ ਨਹੀਂ ਸਕਦਾ, ਸਮਾਂ ਬੀਤ ਚੁੱਕਾ ਹੁੰਦਾ ਹੈ। ਬਾਬਾ ਜੀ ਕਹਿਣ ਲੱਗੇ ਕਿ ਸੇਵਾ ਸਿੰਘ, ਮਾਇਆਧਾਰੀ ਤੇ ਸਾਕਤ ਪੁਰਸ਼ ਦੀ ਆਤਮਾ ਨੇ ਤਾਂ ਪਛਤਾਉਣਾ ਹੀ ਹੈ, ਪਰ ਨਾਮ ਜਪਣ ਵਾਲੇ ਜਗਿਆਸੂ ਨੂੰ ਵੀ ਬਹੁਤ ਪਛਤਾਵਾ ਲੱਗਦਾ ਹੈ। ਜਦ ਇਹ ਗੱਲ ਮੈਂ ਬਾਬਾ ਜੀ ਦੇ ਮੁਖਾਰਬਿੰਦ ਚੋਂ ਸੁਣੀ ਤਾਂ ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਮੈਨੂੰ ਬੜੀ ਹੈਰਾਨੀ ਹੋਈ। ਇੱਕਦਮ ਪੁੱਛਿਆ ਕਿ ਬਾਬਾ ਜੀ, ਨਾਮ ਜਪਣ ਵਾਲੇ ਜਗਿਆਸੂ ਦੀ ਆਤਮਾ ਨੂੰ ਕਿਉਂ ਪਛਤਾਵਾ ਲੱਗਦਾ? ਬਾਬਾ ਜੀ ਕਹਿਣ ਲੱਗੇ, ਨਾਮ ਜਪਣ ਵਾਲੇ ਜਗਿਆਸੂ ਦੀ ਆਤਮਾ ਜਦੋਂ ਪਰਮੇਸ਼ਰ ਪ੍ਰਮਾਤਮਾ ਦੇ ਦਰਬਾਰ ਵਿੱਚ ਪੁੱਜਦੀ ਹੈ ਨਾ, ਤੇ ਜਿਨ੍ਹਾਂ ਉਸ ਪ੍ਰੇਮੀ ਨੇ ਨਾਮ ਜਪਿਆ, ਉਸ ਦੇ ਜਪੇ ਨਾਮ ਦੀ ਕੀਮਤ ਜਦੋਂ ਪ੍ਰਮਾਤਮਾ ਦੇ ਦਰਬਾਰ ਵਿੱਚ ਪਈ, ਭਾਵ ਕਿ ਜਿੰਨਾ ਉਸ ਪ੍ਰੇਮੀ ਨੇ ਨਾਮ ਜਪਿਆ, ਉਸ ਦੇ ਜਪੇ ਨਾਮ ਦੀ ਕੀਮਤ ਜਦੋਂ ਪ੍ਰਮਾਤਮਾ ਦੇ ਦਰਬਾਰ ਵਿੱਚ ਪਈ, ਤਾਂ ਨਾਮ ਦੀ ਕੀਮਤ ਵੇਖ ਕੇ ਉਹ ਜਗਿਆਸੂ ਹੈਰਾਨ ਰਹਿ ਗਿਆ। ਤੇ ਜੇ ਪ੍ਰਭੂ ਨਾਮ ਇੰਨਾ ਕੀਮਤੀ ਸੀ ਤੇ ਮੈਂ ਹੋਰ ਕਿਉਂ ਨਾ ਜਪਿਆ? ਇਹ ਪਛਤਾਵਾ ਕਰਨਾ ਸ਼ੁਰੂ ਹੋ ਜਾਂਦਾ ਕਿ ਜੇ ਪਰਮੇਸ਼ਰ ਦੇ ਨਾਮ ਦੀ ਕੀਮਤ ਇੰਨੀ ਜ਼ਿਆਦਾ ਸੀ, ਇੰਨੀ ਕੀਮਤ ਪੈਣੀ ਸੀ, ਤੇ ਮੈਂ ਹੋਰ ਕਿਉਂ ਨਹੀਂ ਜਪ ਸਕਿਆ? ਮੈਨੂੰ ਹੋਰ ਨਾਮ ਜਪਣਾ ਚਾਹੀਦਾ ਸੀ। ਜੋ ਸਮਾਂ ਅਵੇਸਲੇਪਨ ਵਿੱਚ ਬੀਤਿਆ ਗਿਆ, ਉਸ ਸਮੇਂ ਦਾ ਨਾਮੀ ਜਗਿਆਸੂ ਪਛਤਾਵਾ ਕਰਦਾ ਹੈ। ਇਸੇ ਕਰਕੇ ਹੀ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਦੱਖਣੇ ਬਾਣੀ ਅੰਦਰ ਫਰਮਾਨ ਕੀਤਾ ਹੈ ਕਿ ਭਾਈ ਪਰਮਾਤਮਾ ਦਾ ਨਾਮ ਬਹੁਤ ਕੀਮਤੀ ਹੈ, ਨਾਮ ਦੀ ਕੋਈ ਕੀਮਤ ਪਾ ਨਹੀਂ ਸਕਿਆ ਤੇ ਨਾ ਹੀ ਨਾਮ ਦੀ ਕੀਮਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਸਤਿਗੁਰੂ ਜੀ ਦਾ ਬਚਨ ਹੈ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ ਅਤੇ ਨਾਵੇਂ ਕੀ ਕੀਮਤ ਮਿਤ ਕਹੀ ਨਾ ਜਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਨਾਮ ਦੀ ਮਹਾਨਤਾ ਦਰਸਾਉਂਦੇ ਕਈ ਸਵਈਏ ਤੇ ਕਈ ਪੌੜੀਆਂ ਉਚਾਰਨ ਕੀਤੀਆਂ ਹਨ, ਜਿਨ੍ਹਾਂ ਅੰਦਰ ਭਾਈ ਸਾਹਿਬ ਜੀ ਨੇ ਤੱਤਸਾਰ ਇਹੋ ਹੀ ਕੱਢਿਆ ਕਿ ਮਨੁੱਖੀ ਬੁੱਧੀ ਨਾਮ ਦੀ ਮਹਾਨਤਾ ਨੂੰ ਜਾਣ ਨਹੀਂ ਸਕਦੀ, ਕਿਉਂਕਿ ਮਨੁੱਖੀ ਬੁੱਧੀ ਉੱਪਰ ਮਾਇਆ ਦਾ ਪ੍ਰਭਾਵ ਹਾਵੀ ਹੈ। ਨਾਮ ਦੀ ਕੀਮਤ ਤੇ ਮਹਾਨਤਾ ਕੇਵਲ ਤੇ ਕੇਵਲ ਪਰਮੇਸ਼ਰ ਦੀ, ਪ੍ਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਹੀ ਜੀਵਾਤਮਾ ਜਾਣ ਸਕਦੀ ਹੈ। ਭਾਈ ਸਾਹਿਬ ਜੀ ਨੇ ਸੰਸਾਰਕ ਉਦਾਹਰਣਾਂ ਦੇ ਕੇ ਨਾਮ ਦੀ ਮਹਾਨਤਾ ਦਰਸਾਉਣ ਦਾ ਯਤਨ ਮਾਤਰ ਕੀਤਾ ਹੈ। ਆਪ ਜੀ ਦਾ ਫਰਮਾਨ ਹੈ ਕਿ ਜਿਸ ਤਰ੍ਹਾਂ ਹੱਥ ਦੀ ਤਲੀ ਉੱਪਰ ਰੱਖਿਆ ਹੋਇਆ ਹੀਰਾ ਛੋਟਾ ਜਿਹਾ ਮਾਲੂਮ ਹੁੰਦਾ ਹੈ, ਆਮ ਆਦਮੀ ਜਿਸ ਨੂੰ ਕਿਸੇ ਹੀਰੇ ਦੀ ਪਰਖ ਕੋਈ ਨਹੀਂ, ਉਹ ਇੱਕ ਚਮਕੀਲਾ ਜਿਹਾ ਪੱਥਰ ਹੀ ਉਸ ਨੂੰ ਸਮਝਦਾ ਹੈ। ਪਰ ਉਹ ਛੋਟਾ ਜਿਹਾ ਹੀਰਾ, ਉਹ ਛੋਟਾ ਜਿਹਾ ਪੱਥਰ ਜੇ ਮਨੁੱਖ ਜੌਹਰੀ ਦੀ ਦੁਕਾਨ ਉੱਪਰ ਲੈ ਜਾਏ ਤਾਂ ਉਸ ਛੋਟੇ ਜਿਹੇ ਹੀਰੇ ਦੀ ਕੀਮਤ ਬਦਲੇ ਘਰ-ਬਾਰ ਮਾਇਆ ਨਾਲ ਭਰ ਜਾਂਦੇ ਨੇ, ਇੰਨੀ ਕੀਮਤ ਪੈਂਦੀ ਹੈ। ਪਰ ਪਰਖ ਜੌਹਰੀ ਨੂੰ ਹੈ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੂਜੀ ਉਦਾਹਰਣ ਵਿੱਚ ਦੱਸਦੇ ਨੇ ਕਿ ਜਿਸ ਤਰ੍ਹਾਂ ਕਾਗਜ਼ ਦੇ ਉੱਪਰ ਲਿਖੀ ਹੁੰਡੀ ਜੋ ਪੁਰਾਣੇ ਸਮੇਂ ਵਿੱਚ ਹੁੰਦੀ ਸੀ, ਜਿਸ ਦਾ ਬਦਲਵਾਂ ਰੂਪ ਅੱਜਕੱਲ੍ਹ ਬੈਂਕ ਡਰਾਫਟ ਜਾਂ ਬੈਂਕ ਦਾ ਚੈੱਕ ਕਹਿ ਲਈਏ, ਸੋ ਉਸ ਹੁੰਡੀ ਦੀ ਕੀਮਤ ਅਣਜਾਣ ਜਾਂ ਅਨਪੜ੍ਹ ਮਨੁੱਖ ਨੂੰ ਨਹੀਂ ਪਤਾ ਹੁੰਦਾ ਤੇ ਨਾ ਹੀ ਬੈਂਕ ਡਰਾਫਟ ਦਾ ਮਨੁੱਖ ਨੂੰ ਕੋਈ ਭਾਰ ਲੱਗਦਾ ਹੈ। ਪਰ ਜਦੋਂ ਉਹ ਹੁੰਡੀ ਜਾਂ ਬੈਂਕ ਡਰਾਫਟ ਬੈਂਕ ਨੂੰ ਜਾਂ ਸ਼ਾਹੂਕਾਰ ਨੂੰ ਦਿੱਤੀ ਜਾਂਦੀ ਹੈ, ਤਦ ਉਸ ਛੋਟੇ ਜਿਹੇ ਕਾਗਜ਼ ਦੇ ਬਦਲੇ ਵਿੱਚ ਬੇਅੰਤ ਮਾਇਆ ਪ੍ਰਾਪਤ ਹੋ ਜਾਂਦੀ ਹੈ ਤੇ ਮਨੁੱਖ ਬੜਾ ਹੈਰਾਨ ਹੁੰਦਾ ਹੈ। ਤੀਜੀ ਉਦਾਹਰਣ ਭਾਈ ਸਾਹਿਬ ਨੇ ਬੋਹੜ ਦੇ ਬੀਜ ਦੀ ਦਿੱਤੀ ਹੈ ਕਿ ਜਿਸ ਤਰ੍ਹਾਂ ਬੋਹੜ ਦਾ ਬੀਜ ਬਹੁਤ ਨਿੱਕਾ, ਛੋਟਾ, ਮਹੀਨ ਹੁੰਦਾ ਹੈ, ਕਿਸੇ ਬੱਚੇ ਨੂੰ ਆਪਣੀ ਤਲੀ ਉੱਪਰ ਬੋਹੜ ਦਾ ਬੀਜ ਰੱਖ ਕੇ ਦੱਸਿਆ ਜਾਵੇ ਕਿ ਇਸ ਛੋਟੇ ਜਿਹੇ ਬੀਜ ਵਿੱਚ ਆਹ ਬਹੁਤ ਵੱਡਾ ਬੋਹੜ ਦਾ ਦਰਖਤ ਸਮਾਇਆ ਹੋਇਆ ਹੈ, ਤਾਂ ਉਹ ਨਿਦਾਨ ਬੱਚਾ ਇਸ ਗੱਲ ਤੇ ਯਕੀਨ ਨਹੀਂ ਕਰਦਾ। ਪਰ ਜਦੋਂ ਉਹ ਮਹੀਨ, ਉਹ ਛੋਟਾ ਜਿਹਾ ਬੀਜ ਧਰਤੀ ਵਿੱਚ ਬੀਜਿਆ ਜਾਂਦਾ ਹੈ ਤੇ ਸਮੇਂ ਦੇ ਨਾਲ ਜਦੋਂ ਉਸ ਦਾ ਵਿਸਥਾਰ ਹੁੰਦਾ ਹੈ, ਤਾਂ ਫਿਰ ਉਸ ਵਿਸਥਾਰ ਨੂੰ ਵੇਖ ਕੇ ਉਹੋ ਹੀ ਬੱਚਾ ਬੜਾ ਅਚਰਜ ਹੁੰਦਾ ਹੈ, ਹੈਰਾਨ ਹੁੰਦਾ ਹੈ ਕਿ ਇਸ ਛੋਟੇ ਜਿਹੇ ਬੀਜ ਵਿੱਚ ਕਿੰਨਾ ਮਹਾਨ ਬੋਹੜ ਦਾ ਦਰਖਤ ਛੁਪਿਆ ਹੋਇਆ ਸੀ।
ਇਸੇ ਪ੍ਰਕਾਰ ਗੁਰੂ ਦੇ ਸਿੱਖ ਜੋ ਸਤਿਗੁਰੂ ਜੀ ਦਾ ਬਚਨ ਮੰਨ ਕੇ ਗੁਰਮੰਤਰ ਰੂਪੀ ਬੀਜ ਭਾਵ ਨਾਮ ਦਾ ਅਭਿਆਸ ਕਰਦੇ ਨੇ, ਇਸ ਗੁਰਮੰਤਰ ਰੂਪੀ ਗੁਰ ਸ਼ਬਦ ਦੀ ਅਸਲੀ ਕੀਮਤ ਪ੍ਰਮਾਤਮਾ ਦੀ ਦਰਗਾਹ ਵਿੱਚ ਜਦੋਂ ਪੈਂਦੀ ਹੈ ਨਾ, ਤਦੋਂ ਅਭਿਆਸੀ ਜਗਿਆਸੂ ਬਹੁਤ ਅਚਰਜ ਹੈਰਾਨ ਹੁੰਦਾ ਹੈ ਤੇ ਪਛਤਾਵਾ ਕਰਦਾ ਹੈ ਕਿ ਜੇ ਪ੍ਰਭੂ ਨਾਮ ਇੰਨਾ ਹੀ ਮਹਾਨ ਸੀ ਤਾਂ ਮੈਂ ਹੋਰ ਕਿਉਂ ਨਾ ਜਪਿਆ, ਮੈਨੂੰ ਹੋਰ ਜਪਣਾ ਚਾਹੀਦਾ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ 373ਵਾਂ ਕਵਿਤ ਹੈ ਕਿ ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਜੈਸੇ ਭਾਰ ਬਾਂਧੇ ਹੁੰਡੀ ਲਗਤ ਨਾ ਭਾਰ ਕਛੂ, ਆਗੈ ਜਾਏ ਪਾਈਅਤ ਲక్ష్ਮੀ ਅਪਾਰ ਜੀ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਏ ਸੇ ਬਿਬਦ ਕਰੈ ਬਿਰਖਾ ਵਿਸਥਾਰ ਜੀ। ਤੈਸੇ ਗੁਰ ਬਚਨ ਸਚਨ ਗੁਰ ਸਿੱਖਨ ਮੈਂ, ਜਾਨੀਐ ਮਹਾਤਮ ਗਏ ਹੀ ਹਰ ਦਵਾਰ ਜੀ। ਪਰ ਉਸ ਵੇਲੇ ਸਮਾਂ ਬੀਤ ਚੁੱਕਾ ਹੁੰਦਾ ਹੈ। ਇਹ ਸ੍ਰੇਸ਼ਟ ਪਛਤਾਵੇ ਦੇ ਫਲ ਸਰੂਪ ਪ੍ਰਭੂ ਵੱਲੋਂ ਨਾਮ ਜਪਣ ਦੀ ਲਾਲਸਾ ਰੱਖਣ ਵਾਲੇ ਜਗਿਆਸੂ ਦੀ ਆਤਮਾ ਨੂੰ ਪ੍ਰਮਾਤਮਾ ਕਿਸੇ ਭੈ ਭਾਵਨੀ ਤੇ ਧਾਰਮਿਕ ਰੁਚੀ ਰੱਖਣ ਵਾਲੇ ਪਰਿਵਾਰ ਵਿੱਚ ਫੇਰ ਮਨੁੱਖਾ ਜਨਮ ਪ੍ਰਦਾਨ ਕਰਕੇ ਭੇਜ ਦਿੰਦਾ ਹੈ। ਫਿਰ ਜਨਮ ਤੋਂ ਹੀ ਧਾਰਮਿਕ ਮਾਹੌਲ, ਉਹੋ ਜਿਹੇ ਸੰਸਕਾਰ ਉਸ ਆਤਮਾ ਨੂੰ ਨਾਮ ਜਪ ਵਿੱਚ ਵਾਧਾ ਕਰਨ ਲਈ ਸਹਾਇਕ ਸਿੱਧ ਹੁੰਦੇ ਨੇ। ਆਪ ਜੀ ਨੇ ਨਾਲ ਹੀ ਬਚਨ ਕੀਤਾ ਕਿ ਸੇਵਾ ਸਿੰਘ, ਸਵਾਸ ਬੜੇ ਕੀਮਤੀ ਹਨ। ਜਿਨ੍ਹਾਂ ਨੂੰ ਇਹਨਾਂ ਸਾਹਾਂ ਦੀ, ਇਹਨਾਂ ਸਵਾਸਾਂ ਦੀ ਕੀਮਤ ਦਾ ਪਤਾ ਲੱਗਾ ਨਾ, ਉਹਨਾਂ ਨੇ ਇੱਕ ਇੱਕ ਸਵਾਸ ਨੂੰ ਤਿੰਨਾਂ ਤਿੰਨਾਂ ਲੋਕਾਂ ਦੇ ਮੁੱਲ ਦੇ ਬਰਾਬਰ ਵੀ ਦਰਸਾਉਣਾ ਕੀਤਾ। ਬਾਬਾ ਕਬੀਰ ਜੀ ਦਾ ਕਬੀਰ ਬੀਜਕ ਗ੍ਰੰਥ ਅੰਦਰ ਬਚਨ ਹੈ ਕਿ ਕਬੀਰ ਕਹਿਤਾ ਹੂੰ ਕਹਿ ਜਾਤ ਹੂੰ ਕਹਿਤ ਬਜਾਵੂੰ ਢੋਲ, ਏਕ ਸਵਾਸ ਬਿਰਥਾ ਗਿਆ ਤੀਨ ਲੋਕ ਕਾ ਮੋਲ। ਬਾਬਾ ਜੀ ਨੇ ਫਰਮਾਇਆ ਕਿ ਭਗਤ ਹੋਰਾਂ ਨੇ ਨਿਰਾ ਕਿਹਾ ਹੀ ਨਹੀਂ, ਜਿਸ ਵੇਲੇ ਕਾਰ ਵਿਹਾਰ ਕਰਦਿਆਂ ਨਲੀ ਵਿੱਚ ਧਾਗਾ ਪਾਉਣ ਲੱਗਿਆਂ ਪ੍ਰਮਾਤਮਾ ਨਾਲੋਂ ਕਿਤੇ ਧਿਆਨ ਟੁੱਟਾ ਤਾਂ ਬਾਬਾ ਕਬੀਰ ਜੀ ਨੇ ਤਨਣੇ ਬੁਣਨੇ ਦਾ ਕੰਮ ਹੀ ਤਿਆਗ ਦਿੱਤਾ। ਕੰਮ ਛੱਡਣ ਨਾਲ ਕੁਦਰਤੀ ਸੀ ਰੁਜ਼ਗਾਰ ਬੰਦ ਹੋ ਗਿਆ ਤੇ ਬਾਬਾ ਕਬੀਰ ਜੀ ਦੇ ਮਾਤਾ ਜੀ ਡਸਕੋਰੇ ਭਰ ਭਰ ਕੇ ਰੋਂਦੇ ਹੋਏ ਪ੍ਰਮਾਤਮਾ ਨੂੰ ਸੰਬੋਧਨ ਕਰਕੇ ਕਬੀਰ ਜੀ ਨੂੰ ਕਹਿਣ ਲੱਗੇ ਕਿ ਹੇ ਰਾਮ, ਕਬੀਰ ਨੇ ਸਾਰਾ ਤਾਣੇ ਬਾਣੇ ਦਾ ਕੰਮ ਹੀ ਤਿਆਗ ਦਿੱਤਾ ਹੈ, ਹੁਣ ਇਸ ਦੇ ਬੱਚੇ, ਇਸ ਦੇ ਪਰਿਵਾਰ ਦੀ ਰੋਟੀ ਪਾਣੀ ਕਿਵੇਂ ਚੱਲੇਗੀ, ਕਿਵੇਂ ਇਸ ਦਾ ਪਰਿਵਾਰ ਜਿਉਂਦਾ ਰਹੇਗਾ? ਕਿਉਂਕਿ ਕੱਪੜੇ ਬੁਣਨ ਨਾਲ ਹੀ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ।
ਹੁਣ ਇਸ ਨੇ ਸਾਰਾ ਕਾਰ ਵਿਹਾਰ ਹੀ ਛੱਡ ਦਿੱਤਾ ਤੇ ਇੱਕ ਰਾਮ ਦਾ ਨਾਮ ਹੀ ਜਪਣਾ ਆਰੰਭ ਕਰ ਦਿੱਤਾ। ਬਾਬਾ ਕਬੀਰ ਜੀ ਨੇ ਮਾਤਾ ਦਾ ਰੋਣਾ ਤੇ ਉਲਾਂਭਾ ਸੁਣ ਕੇ ਉੱਤਰ ਦਿੱਤਾ ਕਿ ਮਾਤਾ ਜੀ, ਜਦੋਂ ਮੈਂ ਨਲੀ ਵਿੱਚ ਧਾਗਾ ਪਾਉਂਦਾ ਹਾਂ ਨਾ, ਤਦ ਧਿਆਨ ਧਾਗੇ ਵਿੱਚ ਚਲਾ ਜਾਂਦਾ ਹੈ ਤੇ ਮੈਨੂੰ ਮੇਰਾ ਪਿਆਰਾ ਮਾਲਕ ਰਾਮ ਵਿਸਰ ਜਾਂਦਾ ਹੈ। ਤੇ ਜਿਸ ਕੰਮ ਕਰਨ ਵਿੱਚ ਮੈਨੂੰ ਪ੍ਰਮਾਤਮਾ ਦਾ ਨਾਮ ਭੁੱਲ ਜਾਵੇ, ਮੈਂ ਉਹ ਕੰਮ ਕਰਨਾ ਕੋਈ ਨਹੀਂ, ਕਿਉਂਕਿ ਮੇਰੇ ਸਵਾਸ ਬਹੁਤ ਕੀਮਤੀ ਆ। ਮੈਂ ਇਹਨਾਂ ਸਵਾਸਾਂ ਨੂੰ ਨਾਮ ਜਪ ਕੇ ਸਫਲਾ ਕਰਨਾ ਹੈ। ਤੇ ਰਹੀ ਗੱਲ ਪਰਿਵਾਰ ਤੇ ਬੱਚਿਆਂ ਦੀ, ਜਿਸ ਪ੍ਰਮਾਤਮਾ ਨੇ ਪਰਿਵਾਰ ਅਤੇ ਬੱਚੇ ਦਿੱਤੇ ਨੇ, ਇਹਨਾਂ ਦੀ ਰੋਜ਼ੀ ਰੋਟੀ ਦਾ ਫਿਕਰ ਉਸ ਰੋਜ਼ੀ ਦੇ ਹਿੰਦ ਦਾਤੇ ਨੂੰ ਹੈ, ਪ੍ਰਮਾਤਮਾ ਨੂੰ ਹੈ। ਆਪ ਜੀ ਦਾ ਬੜਾ ਪਿਆਰਾ ਬਚਨ ਜੋ ਉਹਨਾਂ ਦੇ ਘਰ ਵਿੱਚ ਵਾਪਰਿਆ, ਸਾਡੇ ਜੀਵਾਂ ਦੀ ਅਗਵਾਈ ਲਈ ਉਹਨਾਂ ਬਾਣੀ ਦੇ ਰੂਪ ਵਿੱਚ ਦਰਜ ਕਰ ਦਿੱਤਾ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 524 ਉੱਪਰ ਸੁਸ਼ੋਭਿਤ ਹੈ ਕਿ ਮੁਸ ਮੁਸ ਰੋਵੈ ਕਬੀਰ ਕੀ ਮਾਈ, ਏ ਬਾਰਕ ਕੈਸੇ ਜੀਵੈ ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹੋਂ ਬੇਹੀ, ਤਬ ਲਗ ਬਿਸਰੈ RAM ਸਨੇਹੀ। ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਸੋ ਬਾਬਾ ਜੀ ਦਾਸ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਸੋ ਸੇਵਾ ਸਿੰਘ, ਸਵਾਸ ਬੜੇ ਅਮੋਲਕ ਨੇ, ਇਹਨਾਂ ਸਵਾਸਾਂ ਨਾਲ ਪਰਮਾਤਮਾ ਦਾ ਨਾਮ ਜਪ ਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ ਤੇ ਇੱਕ ਇੱਕ ਸਵਾਸ ਨੂੰ ਕੀਮਤੀ ਜਾਣ ਕੇ ਸਫਲਾ ਕਰਨਾ ਚਾਹੀਦਾ। ਜਿਹੜਾ ਸਵਾਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਬਤੀਤ ਹੋਵੇ, ਗੁਰਦੇਵ ਪੰਜਵੇਂ ਪਾਤਸ਼ਾਹ ਜੀ ਦੇ ਵਡਹੰਸ ਰਾਗ ਅੰਦਰ ਅੰਕਿਤ ਕੀਤੇ ਫਰਮਾਨ ਅਨੁਸਾਰ ਹਉਕਾ ਲੱਗਣਾ ਚਾਹੀਦਾ ਹੈ। ਸਤਿਗੁਰੂ ਕਹਿੰਦੇ ਨੇ ਕਿ ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ, ਭਾਵ ਹੌਂਕਾ, ਪਛਤਾਵਾ ਲੱਗੇ। ਸਵਾਸਾਂ ਦੀ ਸਫਲਤਾ ਲਈ ਧੰਨ ਗੁਰੂ ਰਾਮਦਾਸ ਜੀ ਦੇ ਪਾਵਨ ਬਚਨ ਨੂੰ ਹਮੇਸ਼ਾ ਸਨਮੁਖ ਰੱਖਣਾ ਚਾਹੀਦਾ ਹੈ ਕਿ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੈ ਕਿ ਨਾ ਆਵੈ ਰਾਮ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੂਹੀ ਰਾਗ ਅੰਦਰ ਪਾਵਨ ਫਰਮਾਨ ਹੈ ਕਿ ਜਿਸ ਸਵਾਸ ਵਿੱਚ ਪ੍ਰਮਾਤਮਾ ਦੀ ਹੋਂਦ ਭੁੱਲ ਜਾਵੇ, ਉਹ ਸਵਾਸ, ਉਹ ਦਮ ਮਨੁੱਖ ਦਾ ਵਿਅਰਥ ਚਲਾ ਜਾਂਦਾ ਹੈ। ਜੋ ਦਮ ਚਿੱਤ ਨਾ ਆਵਈ ਸੋ ਦਮ ਬਿਰਥਾ ਜਾਏ। ਬਾਬਾ ਫਰੀਦ ਜੀ ਨੇ ਮਨੁੱਖ ਨੂੰ ਗਾਫਲਤਾ ਦੀ ਨੀਂਦ ਤੋਂ ਉਥਾਨ ਕਰਨ ਲਈ ਬੜਾ ਸੁੰਦਰ ਪ੍ਰਮਾਣ ਦੇ ਕੇ ਸੁਚੇਤ ਕੀਤਾ ਹੈ।
ਆਪ ਫਰਮਾਨ ਕਰਦੇ ਨੇ ਕਿ ਹੇ ਮਨੁੱਖ, ਭਲਾ ਕੋਈ ਮਨੁੱਖ ਕੋਠੇ ਦੀ ਛੱਤ ਉੱਪਰ ਦੌੜਨ ਲੱਗ ਜਾਵੇ ਤਾਂ ਤੂੰ ਹੀ ਦੱਸ ਕਿ ਉਹ ਕਿੰਨਾ ਕੁ ਚਿਰ ਦੌੜਦਾ ਰਹੇਗਾ। ਵੱਧ ਤੋਂ ਵੱਧ 20, 30, 40 ਕਦਮ ਦੌੜ ਲਏਗਾ, ਅਖੀਰ ਕੋਠੇ ਦਾ ਅੰਤ ਆ ਹੀ ਜਾਣਾ ਹੈ। ਤਿਵੇਂ ਹੀ ਤੂੰ ਮੌਤ ਤੋਂ ਕਿੰਨਾ ਕੁ ਚਿਰ ਬਚਿਆ ਰਹੇਗਾ? ਅਖੀਰ ਇੱਕ ਦਿਨ ਮੌਤ ਨੇ ਤੈਨੂੰ ਗ੍ਰਸ ਹੀ ਲੈਣਾ ਹੈ। ਜੇ ਗਿਣਤੀ ਦੇ ਦਿਨ ਪ੍ਰਮਾਤਮਾ ਨੇ ਬਖਸ਼ਿਸ਼ ਕੀਤੇ ਨੇ ਤਾਂ ਉਦਮ ਕਰ, ਸਫਲੇ ਕਰ ਲੈ, ਕਿਉਂਕਿ ਬਹੁਤ ਛੇਤੀ ਬਤੀਤ ਹੋ ਜਾਣੇ ਨੇ। ਤੂੰ ਆਪਣੇ ਭਲੇ ਲਈ ਉਹਨਾਂ ਨੂੰ ਸੰਭਾਲ ਲੈ, ਨਹੀਂ ਤਾਂ ਆਖਰ ਪਛਤਾਉਣਾ ਹੀ ਪੱਲੇ ਪਵੇਗਾ। ਸ਼ੇਖ ਫਰੀਦ ਜੀ ਦਾ ਸ਼ਲੋਕਾਂ ਦੀ ਬਾਣੀ ਅੰਦਰ ਪਾਵਨ ਬਚਨ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪੰਨਾ 1380 ਉੱਪਰ ਸੁਭਾਇਮਾਨ ਹੈ ਕਿ ਫਰੀਦਾ ਕੋਠੇ ਧੁੱਕਣ ਕੇਤੜਾ ਪਿਰ ਨੀਂਦੜੀ ਨਿਵਾਰ, ਜੋ ਦੇਹ ਲੱਦੇ ਗਾਣਵੇ ਗਏ ਵਿਲਾੜ ਵਿਲਾੜ। ਆਸਾ ਰਾਗ ਅੰਦਰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਕਿ ਜੈਸੇ ਬਸਤਰ ਦੇਹ ਉਢਾਨੇ ਦਿਨ ਦੋਏ ਚਾਰ ਪੁਰਾਹਾ, ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ। ਜਿਸ ਤਰ੍ਹਾਂ ਸਰੀਰ ਉੱਪਰ ਬਸਤਰ ਓਢੀਦੇ ਨੇ, ਥੋੜੇ ਦਿਨਾਂ ਬਾਅਦ ਉਹ ਫਟ ਜਾਂਦੇ ਨੇ। ਜੇ ਕੋਈ ਮਨੁੱਖ ਕੰਧ ਉੱਪਰ ਦੌੜਨ ਲੱਗ ਜਾਵੇ ਤੇ ਆਖਰ ਕੰਧ ਦਾ ਕਿਨਾਰਾ ਹੀ ਆ ਜਾਂਦਾ ਹੈ ਤੇ ਮਨੁੱਖ ਮੂਧੇ ਮੂੰਹ ਭਾਰ ਡਿੱਗ ਜਾਂਦਾ ਹੈ। ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ। ਸੋ ਇਸ ਲਈ ਪਛਤਾਵੇ ਦੇ ਸਲ ਤੋਂ ਬਚਣ ਲਈ ਬਾਬਾ ਕਬੀਰ ਜੀ ਦੇ ਪ੍ਰੇਰਨਾ ਭਰੇ ਇਸ ਬਚਨ ਤੋਂ, ਇਸ ਸ਼ਬਦ ਤੋਂ ਸਿੱਖਿਆ ਲੈ ਕੇ ਸ਼ੀਘਰਤਾ ਨਾਲ ਆਪਣੇ ਭਲੇ ਦਾ ਕਾਰਜ ਆਰੰਭ ਕਰ ਦੇਣਾ ਚਾਹੀਦਾ ਹੈ। ਭਗਤ ਜੀ ਦਾ ਪਾਵਨ ਬਚਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪੰਨਾ 1159 ਉੱਪਰ ਦਰਜ ਹੈ ਕਿ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਜੋ ਕਿਛ ਕਰੈ ਸੋਈ ਅਬਸਾਰ, ਫਿਰ ਪਛਤਾਹੋ ਨਾ ਪਾਵੋ ਪਾਰ। ਜੇ ਸਤਿਗੁਰਾਂ ਤੇ ਭਗਤਾਂ ਦੇ ਸਾਡੇ ਹੀ ਭਲੇ ਲਈ ਉਚਾਰਨ ਕੀਤੇ ਫਰਮਾਨ ਅਸੀਂ ਨਜ਼ਰ ਅੰਦਾਜ਼ ਕਰ ਦੇਵਾਂਗੇ ਤੇ ਫਿਰ ਨਿਸ਼ਚੈ ਹੀ ਪਛਤਾਵੇ ਤੇ ਸਿਵਾ ਕੁਝ ਵੀ ਪੱਲੇ ਨਹੀਂ ਪੈਣਾ। ਭਗਤ ਕਬੀਰ ਜੀ ਦਾ ਹੀ ਬਚਨ ਹੈ ਕਿ ਫਿਰ ਪਾਛੇ ਪਛਤਾਹੋਗੇ ਪ੍ਰਾਨ।